ਅਤੇ ਹੁਣ ਖਬਰਾਂ ਵਿਸਥਾਰ ਨਾਲ। ਜੀਟੀ ਰੋਡ ਪਠਾਨਕੋਟ ਨਜ਼ਦੀਕ ਗੋਲਡਨ ਗੇਟ ਤੋਂ ਗਾਰਡਨ ਇਨਕਲੇਵ, ਇੰਪੈਕਟ ਗਾਡਨ ਅਤੇ ਲਿੰਕ ਰੋਡ ਖਾਨਕੋਟ ਦੋਬੁਰਜੀ ਨੂੰ ਜਾਂਦੀ ਮੇਨ ਸੜਕ ਤੇ ਇੱਕ ਪਾਸੇ ਬਿਲਡਿੰਗ ਮਟੀਰੀਅਲ ਦੇ ਸਮਾਨ ਨਾਲ ਸੜਕ ਨੂੰ ਪਿਛਲੇ ਸਾਲਾਂ ਤੋਂ ਪੂਰੀ ਤਰ੍ਹਾਂ ਬਲੌਕ ਕੀਤਾ ਹੋਇਆ ਹੈ ਅਤੇ ਦੂਸਰੀ ਨਾਲ ਦੀ ਸੜਕ ਦੀ ਵਾਟਰ ਟਰੀਟਮੈਂਟ ਪ੍ਰੋਜੈਕਟ ਪਾਈਪਾਂ ਪਾਉਣ ਵਾਲਿਆਂ ਵੱਲੋਂ ਪੁਟਾਈ ਕੀਤੀ ਹੋਈ ਹੈ। ਇਸ ਕਰਕੇ ਸਾਰਾ ਰਸਤਾ ਬਲੌਕ ਹੋਣ ਕਰਕੇ ਇੱਥੋਂ ਦੇ ਵਸਨੀਕ ਬਹੁਤ ਪਰੇਸ਼ਾਨ ਨੇ ਅਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਅਨੇਕਾਂ ਵਾਰ ਹੀ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ, ਪਰ ਸੜਕ ਨੂੰ ਕਬਜ਼ਾ ਰਹਿਤ ਨਹੀਂ ਕੀਤਾ ਜਾ ਰਿਹਾ, ਜਿਸ ਨਾਲ ਇੱਥੇ ਟ੍ਰੈਫਿਕ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ ਅਤੇ ਕਈ ਵਾਰ ਹਾਦਸੇ ਵੀ ਹੋ ਚੁੱਕੇ ਹਨ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਅਤੇ ਕਈ ਸਾਲਾਂ ਤੋਂ ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਨੇ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਸਮੱਸਿਆ ਦਾ ਜਲਦ ਹੱਲ ਕੀਤਾ ਜਾਵੇ।
ਇਹ ਜਿਹੜਾ ਗਾਰਡਨ ਇਨਕਲੇਵ ਨੂੰ ਸੜਕ ਜਾਂਦੀ ਹੈ, ਇਹ ਸੜਕ ਤੇ ਇੱਕ ਪਾਸੇ ਇੱਕ ਨਿੱਜੀ ਹੋਟਲ ਬਣਾਉਣ ਵਾਲਿਆਂ ਵੱਲੋਂ ਵੱਡੇ ਲੈਵਲ ਤੇ ਕਬਜ਼ਾ ਕੀਤਾ ਹੋਇਆ, ਪੂਰੀ ਸੜਕ ਮੱਲੀ ਹੈ। ਇਹਦੇ ਦੂਸਰੇ ਬੰਨੇ ਇਹ ਸੜਕ ਦੀ ਹੁਣ ਪਟਾਈ ਹੋ ਰਹੀ ਹੈ, ਤੁਸੀਂ ਵੇਖ ਸਕਦੇ ਹੋ, ਤੇ ਇਹਦੀ ਪਟਾਈ ਹੋਣ ਨਾਲ ਸੜਕ ਬਿਲਕੁਲ ਬੰਦ ਹੋ ਗਈ ਹੈ। ਅਸੀਂ ਤੁਹਾਨੂੰ ਤਸਵੀਰਾਂ ਵਿਖਾਉਣ ਜਾ ਰਹੇ ਹਾਂ। ਕਿਤੇ ਨਾ ਕਿਤੇ ਇਸ ਇਲਾਕੇ ਦੇ ਕਲੋਨੀ ਵਾਲੇ ਬਹੁਤ ਦੁਖੀ ਹਨ। ਸੜਕ ਤੇ ਕਬਜ਼ਾ ਕੀਤਾ ਹੋਇਆ ਹੈ, ਉੱਥੇ ਨਾਲ ਹੀ ਦੂਸਰੇ ਬੰਨੇ ਤੁਸੀਂ ਵੇਖ ਸਕਦੇ ਹੋ ਸੜਕ ਜਿਹੜੀ ਆ ਇਹ ਪਟਾਈ ਕੀਤੀ ਹੈ ਤੇ ਕੋਈ ਵੀ ਇੱਧਰ ਰਸਤਾ ਨਹੀਂ ਬਚਿਆ। ਤੇ ਅਸੀਂ ਇੱਥੇ ਗੱਲਬਾਤ ਕਰਾਂਗੇ ਲੋਕਾਂ ਨਾਲ, ਕੀ ਕਹਿਣਾ ਚਾਹਣਗੇ ਸਰ?
ਮੈਂ ਭਾਜੀ ਆਹ ਵੇਖੋ, ਲੰਘਣ ਦਾ ਰਾਹ ਹੈ ਨਹੀਂ ਜੇ ਮਾੜਾ ਜਿਹਾ ਵੀ। ਆ ਗੱਡੀ ਹੁਣ ਜੇ ਮੇਰੀ ਟੋਏ ਨਵੀਂ ਲਿੱਤੀ ਜੇ ਜੇ ਟੋਏ ਤੇ ਚੱਲ ਜੇ ਤੇ ਕੌਣ ਜ਼ਿੰਮੇਵਾਰ? ਭਾਜੀ ਗਲਤ ਆ, ਆਪਾਂ ਤੇ ਬਹੁਤ ਤੰਗ ਹੋਏ ਪਏ ਇਹਨਾਂ ਨੂੰ, ਸਿੱਧੀ ਗੱਲ ਆ। ਬਹੁਤ ਤੰਗ ਪਏ, ਸਾਡੇ ਕੋਲ ਤੇ ਕਲੋਨੀ ਦੇ ਅੰਦਰ ਵੜਨ ਜੋਗਾ ਰਾਹ ਨਹੀਂ ਹੈਗਾ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੀ?
ਬਸ ਇਹਨੂੰ ਸਹੀ ਕਰਨ ਜਾਂ ਇਹਨੂੰ ਰੋਕ ਲਵਾਉਣ ਸਿੱਧੀ ਤਰੀਕੇ ਨਾਲ। ਆਪਾਂ ਸਾਨੂੰ ਹੋਰ ਕੱਖ ਨਹੀਂ ਚਾਹੀਦਾ, ਇਹ ਰਸਤਾ ਬਣਾਉਣਾ ਸਾਡਾ। ਕਲੋਨੀ ਇੰਨੀ ਸੋਹਣੀ ਸਾਡੀ, ਅਹ ਪੋਰਸ਼ ਕਲੋਨੀ ਆ।
ਕੀ ਨਾ ਭਾਈ ਤੁਹਾਡਾ?
ਅੰਕੁਸ਼ ਘਈ ਨਾਂ ਜੇ ਭਾਜੀ ਆਪਣਾ।
ਠੀਕ ਹੈ ਜੀ।
ਪੋਰਸ਼ ਕਲੋਨੀ ਆਪਣੀ, ਇਹਨੂੰ ਸਹੀ ਕਰਨਾ ਸਾਡੀ ਇਹ ਬੇਨਤੀ ਹੋਰ ਨਾ।
ਇਹ ਕਿੰਨੇ ਲੰਬੇ ਸਮੇਂ ਤੋਂ ਸੜਕ ਬੰਦ ਕੀਤੀ ਇਹਨਾਂ ਨੇ?
ਇਹ ਭਾਜੀ ਤਿੰਨ ਕੁ ਸਾਲ ਹੋ ਚੱਲੇ, ਢਾਈ ਕੁ।
ਸਭ ਤੋਂ ਮੇਨ ਗੱਲ ਤੇ ਇਹ ਦੇਖੋ ਨਾ ਜੀ, ਆਪਣੇ ਪਿੱਛੇ ਦੇਖੋ ਕਿ ਇਹ ਮੇਨ ਹਾਈਵੇ ਹੈਗਾ ਹੈ ਔਰ ਇਸ ਹਾਈਵੇ ਦੇ ਉੱਪਰ ਇੰਨੀ ਬੁਰੀ ਹਾਲਤ ਹੈਗੀ ਸੜਕ ਦੀ, ਕਿੰਨੀ ਵਾਰ ਇੱਥੇ ਬੱਚੇ ਵੀ ਲੰਘਦੇ ਨੇ, ਵੱਡੇ ਵੀ ਲੰਘਦੇ ਨੇ, ਇਹਦੇ ਟੂ ਵੀਲਰ ਵੀ ਹੈ, ਫੋਰ ਵੀਲਰ, ਐਕਸੀਡੈਂਟ ਹੁੰਦਾ ਅ, ਵਾਲਾ ਏਰੀਆ ਹੈਗਾ ਹੈ, ਜਿਹਨੂੰ ਇਹ ਬਿ- ਕਈ ਵਾਰ ਕਹਿ ਚੁੱਕਿਆ, ਠੀਕ ਨਹੀਂ ਕੀਤੀ ਇਹਨਾਂ ਨੇ। ਔਰ ਇਹ ਦੇਖੋ ਸੜਕ ਦਾ ਕਿੰਨਾ ਬੁਰਾ ਹਾਲ ਹੈ ਜੀ, ਅਤੇ ਕਿੰਨਾ ਪ੍ਰੈਸ਼ਰ ਹੈਗਾ ਵੇ, ਕਿੰਨੀ ਡਸਟ ਹੁੰਦੀ ਹੈ, ਆਮ ਪਬਲਿਕ ਵਾਸਤੇ ਨਿਕਲਣਾ ਕਿੰਨਾ ਮੁਸ਼ਕਿਲ ਹੋ ਜਾਂਦਾ ਹੈ। ਇਹ ਹਰ ਇੱਕ ਬੰਦੇ ਨੂੰ ਸੋਚਣਾ ਚਾਹੀਦਾ ਹੈਗਾ। ਦੇਖੋ ਜੀ, ਇਹ ਪਹਿਲੀ ਗੱਲ ਤੇ ਇਹਨਾਂ ਨੇ ਆਪਣੇ ਆਪ ਆਪਣੇ ਫਾਇਦੇ ਵਾਸਤੇ ਆਪਣੇ ਫਾਇਦੇ ਵਾਸਤੇ ਇਹਨਾਂ ਨੇ ਰੋਡ ਬਲੌਕ ਕੀਤੀ ਹੈ, ਜਿਹਦੀ ਵਜ੍ਹਾ ਦੇ ਨਾਲ ਆਮ ਪਬਲਿਕ ਨੂੰ ਸਾਨੂੰ ਉੱਥੋਂ ਲੰਘਣ ਵਾਸਤੇ ਕਿੰਨੀ ਪਰੇਸ਼ਾਨੀ ਹੁੰਦੀ ਹੈਗੀ ਹੈ।
ਸਾਹਮਣੇ। ਹਾਂਜੀ,
ਸਿੰਗਲ ਰੋਡ ਹੈ, ਸੋ ਛੋਟੀ ਰੋਡ ਹੈ, ਕਾਰਾਂ ਵੀ ਆਉਂਦੀਆਂ ਨੇ, ਬੱਚੇ ਵੀ ਜਾਂਦੇ ਨੇ, ਕਈ ਵਾਰ ਐਕਸੀਡੈਂਟ ਹੋਣ ਦਾ ਖਰ- ਉਹ ਖਤਰਾ ਹੁੰਦਾ ਜੀ।
ਇਹ ਨਜਾਇਜ਼ ਹੀ ਬੰਦ ਕੀਤੀ ਉਹਨਾਂ ਨੇ। ਜਿਹੜੇ ਉਹ ਬਣਾ ਰਹੇ ਨੇ ਆਪਣਾ ਅਹ, ਮਹਿੰਦਰਾ ਵਾਲੇ ਏਜੰਸੀ ਬਣਾ ਰਹੇ, ਉਹਨਾਂ ਨੇ ਕਬਜ਼ਾ ਮਾਰਿਆ ਹੋਇਆ ਸਾਰਾ ਉਹਦੇ।
ਤੇ ਕਦੀ ਇਹ ਤੁਸੀਂ ਕਿਸੇ ਪ੍ਰਸ਼ਾਸਨ ਜਾਂ ਕਿਸੇ ਅੱਗੇ ਕੋਈ ਗੱਲਬਾਤ ਕੀਤੀ ਇਹਦੇ ਬਾਰੇ?
ਬੜੀ ਵਾਰੀ ਕਹਿੰਦੇ ਨੇ ਆ ਭਾਜੀ, ਕੋਈ ਸੁਣਵਾਈ ਨਹੀਂ ਹੁੰਦੀ। ਇਹ ਜਿਹੜਾ ਜਿਹਦੀ ਕਲੋਨੀ ਕੋਲੋਨਾਈਜ਼ਰ ਹੈਗਾ, ਉਹਨੂੰ ਵੀ ਕਹਿੰਦੇ ਆ, ਉਹ ਵੀ ਕੋਈ ਸੁਣਵਾਈ ਨਹੀਂ ਕਰਨ ਦਿਆ, ਕੋਈ ਸੁਣਵਾਈ ਨਹੀਂ ਕਰਨ ਦਿਆ ਜੀ।
ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਨਹੀਂ ਸੁਣਵਾਈ ਕਰਨ ਦੇ।
ਤੁਹਾਡੇ ਸਾਹਮਣੇ ਹਾਲਾਤ ਹੈਗੇ ਆ ਕੀ।
ਤੇ ਕੀ ਮੰਗ ਹੁਣ ਕੀ ਪ੍ਰਸ਼ਾਸਨ ਕੋ ਮੰਗ ਕਰਦੇ ਜੀ?
ਇਹੀ ਕਿ ਇਹਨੂੰ ਜਲਦੀ ਤੋਂ ਜਲਦੀ ਓਕੇ ਕਰਾਇਆ ਜਾਵੇ, ਸਾਡੇ ਦੋਨੋਂ ਰਾਹ ਓਕੇ ਹੋਣ ਇੱਕ ਰਾਹ ਚੱਲਦਾ ਵੀ, ਇੱਕ ਰਾਹ ਬੰਦ ਕੀਤਾ।
ਤਸਵੀਰਾਂ ਕਿ ਕਿੱਦਾਂ ਇੱਕ ਬੰਨੇ ਤੇ ਪਟਾਈ ਕਰਕੇ ਇੱਥੇ ਪੈਪਾਂ ਪੈ ਰਹੀਆਂ ਹਨ ਤੇ ਦੂਸਰੇ ਬੰਨੇ ਵੇਖੋ ਤੁਸੀਂ, ਇੱਕ ਬਿਲਡਿੰਗ ਬਿਲਡਰਾਂ ਵੱਲੋਂ ਇਸ ਸੜਕ ਤੇ ਸਾਰੀ ਤੇ ਕਬਜ਼ਾ ਕੀਤਾ ਹੋਇਆ ਹੈ ਤੇ ਇਹ ਕਬਜ਼ੇ ਨਾਲ ਕਿੰਨੇ ਪਰਿਵਾਰ, ਕਿੰਨੇ ਇੱਥੋਂ ਦੇ ਵਸਨੀਕ ਦੁਖੀ ਹਨ। ਤੁਸੀਂ ਵੇਖੋ ਕਾਰਾਂ ਕਿੱਦਾਂ ਮੋੜ ਰਹੇ ਹਨ, ਕਿਉਂਕਿ ਇਹਨਾਂ ਨੂੰ ਰਸਤਾ ਨਹੀਂ ਮਿਲ ਰਿਹਾ। ਜੇਕਰ ਇਸ ਰੋਡ ਪਰਲੀ ਰੋਡ ਬਲੌਕ ਨਾ ਹੋਈ ਹੋਵੇ ਤੇ ਇਹ ਲੋਕ ਉਸ ਰਸਤੇ ਥਾਣੀ ਜਾਣ, ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਵੇਖੋ ਤੁਸੀਂ ਲੋਕ ਕਿੰਨੇ ਪਰੇਸ਼ਾਨ ਹਨ।
ਦੇਖੋ ਕਿੰਨੀ ਪਰੇਸ਼ਾਨੀ ਹੈ। ਮੇਨ ਐਂਟਰੈਂਸ ਹੈ ਗਾਰਡਨ ਇਨਕਲੇਵ ਦੀ, ਸਾਰਾ ਰਸਤਾ ਮਾਲਾ ਵਾਲੇ ਸਟੇਸ਼ਨ ਤੇ ਜਾਂਦਾ ਹੈ। ਇਹਨਾਂ ਹੈਵੀ ਟ੍ਰੈਫਿਕ ਨਿਕਲਦਾ, ਇਹਨਾਂ ਲੋਕਲ ਟ੍ਰੈਫਿਕ ਨਿਕਲਦੇ ਨੇ। ਦੇਖੋ, ਬਿਲਕੁਲ ਮੇਨ ਰੋਡ ਤੇ ਖੱਡਾ ਖੱਡਾ ਕਰਤਾ ਜੀ ਇਹਨਾਂ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਤੁਸੀਂ ਆਪਣੀ?
ਅਸੀਂ ਮੰਗ ਕਰਦੇ ਇਹਨੂੰ ਇਮੀਡੀਏਟਲੀ ਇੰਪਰੂਵ ਕੀਤਾ ਜਾਵੇ, ਇਹਦੀ ਰਸਤਾ ਸਿੱਧਾ ਬਣਾਇਆ ਜਾਵੇ ਤੇ ਬਾਈ ਪਾਰਟਸ ਕੰਮ ਕੀਤਾ ਜਾਵੇ। ਜੇ ਕੰਮ ਕਰਨਾ ਵੀ ਹੈ ਤੇ ਟ੍ਰੈਫਿਕ ਲੋਕੀ ਡਿਸਟਰਬ ਨਾ ਨਾ ਹੋਣ। ਇਹ ਸਾਰੇ ਮੁਹੱਲਾ- ਸਾਰਾ ਲੋਕੈਲਿਟੀ ਡਿਸਟਰਬ ਹੋ ਗਈ ਹੈ।
ਅਗਰ ਕਿਸੇ ਕੰਪਨੀ ਨੇ ਜਾਂ ਕਿਸੇ ਨੇ ਇੱਥੇ ਕੰਮ ਕਰਨਾ ਹੋਣ ਤੇ ਉਹ ਰੋਡ ਤੇ ਸਮਾਨ ਨਾ ਰੱਖਣ, ਰੋਡ ਤੇ ਕਬਜ਼ਾ ਨਾ ਕਰਨ, ਕਿਉਂਕਿ ਰੋਡ ਜਿਹੜੀ ਆ ਲੋਕਾਂ ਦੀ ਆਵਾਜਾਈ ਵਾਸਤੇ ਹੁੰਦੀ ਹੈ ਤੇ ਜੇਕਰ ਇਹ ਕੋਈ ਨਿੱਜੀ ਬੰਦਾ ਇੰਨੀ ਦੁਨੀਆ ਨੂੰ ਛੱਡ ਕੇ ਇੱਥੇ ਰੋਡ ਤੇ ਕਬਜ਼ਾ ਕਰਦਾ ਹੈ ਤਾਂ ਫਿਰ ਉਹ ਇਹ ਤੇ ਰੱਬ ਹੀ ਰਾਖਾ ਹੈ, ਕਿਉਂਕਿ ਇਸ ਦਾ ਸੜਕਾਂ ਦੇ ਕਬਜ਼ੇ ਹੋਣ ਲੱਗੇ ਤੇ ਫਿਰ ਕੱਲ ਨੂੰ ਕੋਈ ਨਾ ਕੋਈ ਸ਼ਹਿਰ ਦੇ ਵਿੱਚ ਵੀ ਕਬਜ਼ਾ ਕਰ ਲੇਗਾ, ਕਿਤੇ ਵੀ ਕੋਈ ਕਬਜ਼ਾ ਕਰ ਸਕਦਾ ਹੈ। ਤੇ ਅਸੀਂ ਆਪਣੇ ਦਰਸ਼ਕਾਂ ਨੂੰ ਵਿਖਾਵਾਂਗੇ ਵੀ ਇਸ ਰੋਡ ਦੇ ਉੱਤੇ ਜਿਹੜੇ ਇਹ ਨਜਾਇਜ਼ ਕਬਜ਼ੇ ਨਾਲ ਇਹ ਰੋਡ ਬਲੌਕ ਕੀਤੀ ਗਈ ਇੱਕ, ਤੇ ਦੂਸਰੀ ਰੋਡ ਦੇ ਉੱਤੇ ਟ੍ਰੈਫਿਕ ਇੱਕ ਹੀ ਪਾਸੇ ਜਾ ਰਹੀ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਐਕਸੀਡੈਂਟ ਵੀ ਬਹੁਤ ਹੋਏ ਹਨ ਤੇ ਇਸ ਰੋਡ ਤੇ ਜਲਦੀ ਤੋਂ ਜਲਦੀ ਇਸ ਰੋਡ ਨੂੰ ਖਾਲੀ ਕਰਾਇਆ ਜਾਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।